ਕੌਡੀ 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 ਕੌਡੀ।
ਜੋੜੀ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਹੈ ਮੇਰੇ ਵੀਰੋ। ਅੱਜ ਰੁੜਕੇ ਦਾ ਨਾਂ ਵਰਲਡ ਦੇ ਵਿੱਚ ਹੈ, ਵੱਡੀ ਮਿਹਨਤ ਹੈ ਮੇਰੇ ਵੀਰੋ ਬਾਈ ਐਫਸੀ ਦੀ। ਆਓ ਸਾਹਮਣੇ ਇਸ ਵੇਲੇ ਰੇਡ ਸੋਨੀ ਭਾਦੜੇ ਵਾਲਾ, ਦੁੱਗਾ ਵਾਲਿਆ ਦੁਨੀਆ ਏ ਸਰਾ।
ਚੀਤਾ ਝਪਟਾ ਆ, ਚੀਤਾ ਝਪਟਾ।
ਸਰਾ ਓਏ ਗੱਭਰੂਆ, ਖੜਕਾ ਦੜਕਾ ਕਰਨਾ ਆਉਂਦਾ ਏ, ਹਰ ਇੱਕ ਰੇਡਰ ਫੜਨਾ ਆਉਂਦਾ ਏ। ਦੁੱਗਾ ਵਾਲੇ ਨੂੰ ਮੇਲੇ ਲੁੱਟਣੇ ਆਉਂਦੇ ਐ ਮੇਲੇ। ਚਾਰ ਜਾਫੀ ਤਿਆਰ ਨੇ, ਹੁਣ ਕੌਣ ਜੱਫਾ ਲਾਉਂਦਾ, ਕਰੀਂ ਗੱਲ ਮੀਕਿਆ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਬਿੱਲਾ ਸੰਧੂ, ਨਾਲ ਕਹਿੰਦੇ ਬੋਬੀ ਢੇਸੀ ਤੇ ਬਾਲਾ ਸਿੰਘ USA। 10,000 ਲੱਗਾ ਹੋਇਆ ਆ ਦੂਜੀ ਰੇਡ।
ਦੋਦੇ ਵਾਲਾ, ਦੋਦੇ ਵਾਲਾ, ਦੋਦੇ ਵਾਲਾ, ਦੋਦੇ ਵਾਲਾ, ਠਾ ਸਰਾ ਓਏ ਗੱਭਰੂ।
10,000 ਦਾ ਜੇਤੂ ਬਣ ਗਿਆ ਅਮੜਿਆ।
ਘੋੜਾ ਦੋਦੇ ਵਾਲਾ ਸਿਰਾ ਕਰਾ ਗਿਆ।
ਤਵਾੜੀ, ਰਾਹੁਲ ਤਵਾੜੀ, 8000 ਆ ਰੇਡ ਤੇ 8000 ਹੈ। ਜੇ ਮੰਗੀ ਫੜ ਗਿਆ ਮੰਗੀ ਨੂੰ, ਨਹੀਂ ਲੁੱਤਰ ਨੂੰ, ਨਹੀਂ ਲੁੱਤਰ ਨੂੰ, ਨਹੀਂ ਲੁੱਤਰ ਨੂੰ, ਨਹੀਂ ਲੁੱਤਰ ਨੂੰ, ਲੁੱਤਰ ਨੂੰ, ਲੁੱਤਰ ਨੂੰ।
ਸ਼ੇਰੀ ਬੂਟਾ।
ਬੱਗੋ ਯੂਕੇ, ਪ੍ਰਭਜੋਤ ਹੋਣੀਂ, ਸਾਰੇ ਵੀਰ, 1 ਲੱਖ ਦੀ ਰੇਡ ਪੈ ਰਹੀ ਹੈ। ਦਿੜਬੇ ਵਾਲਾ ਸੰਦੀਪ ਲੁੱਦਰ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ। ਪਲੀਜ਼ ਗਰਾਊਂਡ ਦੇ ਵਿੱਚ ਐਂਟਰੀ ਨਾ ਕਰੋ, ਪ੍ਰਸ਼ਾਸਨ ਨੂੰ ਬੇਨਤੀ ਹੈ ਇਧਰ ਧਿਆਨ ਦਿੱਤਾ ਜਾਵੇ। 1 ਲੱਖ ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ।
1 ਲੱਖ ਦਾ ਜੱਫਾ, ਲੱਖ ਦਾ।
1 ਲੱਖ ਇੱਥੇ ਰੱਖ, ਫੱਟੇ ਚੱਕ, ਰੁੜਕੇ ਪੈਂਦੀ ਤੱਕ। ਸਨੀ ਨੇ ਲੁੱਦਰ ਦਿੱਤਾ ਡੱਕ।
ਲੱਖ।
ਸਨੀ ਨੇ ਲੁੱਦਰ ਦਿੱਤਾ ਡੱਕ। ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਬੜੀ ਜਾਨ ਹੈ ਇਸ ਨੌਜਵਾਨ ਦੇ ਸਰੀਰ ਦੇ ਵਿੱਚ। ਕੈਨੇਡਾ, ਅਮਰੀਕਾ, ਦੁਨੀਆ ਦੇ ਵਿੱਚ ਧੁੰਮਾਂ ਨੇ। ਬਾਹੂਬਲੀ ਕਹਿੰਦੇ ਖੇਡ ਕਬੱਡੀ ਦਾ। ਨਵੇਂ ਪਿੰਡੀ ਆਓ ਸੂਰੇ ਵਾਲੀਆ, ਗਗਨ, ਗਗਨ, ਗਗਨ ਸੂਰੇ ਵਾਲੀਆ ਇਸ ਵੇਲੇ।
ਆਓ ਸਾਹਮਣੇ, ਆਓ ਸਾਹਮਣੇ ਕਹਿੰਦੇ ਬੱਲੇ ਬੱਲੇ ਢੇਰੀਆਂ, ਇੱਕ ਨਹੀਂ ਦੋ ਨਹੀਂ, ਤਿੰਨ ਪਿੰਡ ਮਸ਼ਹੂਰ ਕੀਤੇ ਆ ਮੀਸ਼ੇ ਦੇ।
ਲਓ ਕਲੰਦਰ ਆ ਗਿਆ ਧਰਮਪੁਰੇ ਵਾਲੇ, ਬੱਗਿਆਂ ਵਾਲਿਆ, ਗੱਲ ਸਿਰੇ ਲਾਉਣੀ ਪੈਣੀ ਹੈ। ਕਹਿੰਦੇ ਦੁਨੀਆ ਦੀਵਾਨੀ ਹੈ ਬੱਬੂ ਮਾਨ ਦੀ, ਤੇ ਬੱਬੂ ਮਾਨ ਦੀਵਾਨਾ ਕਹਿੰਦੇ ਬੱਗੇ ਪਿੰਡ ਵਾਲੇ ਮੰਗੀ ਦਾ। ਆਓ ਕਾਲੇ ਸੰਘਿਆਂ ਵਾਲੋ, ਮੈਂ ਪਹਿਲਾਂ ਆਖਿਆ ਵੀ ਨਕੋਦਰ ਵਾਲੇ ਕਹਿੰਦੇ ਜੇ ਗੱਲ ਲੋਟ ਆ ਗਈ, ਪਾਸਾ ਪਲਟਾਵਾਂਗੇ। ਸਨੀ ਤੋਂ ਆਪਾਂ ਹਾਫ ਟਾਈਮ ਤੋਂ ਵੱਧ ਜੱਫੇ ਸਿਰੇ ਦੇ ਲਵਾਵਾਂਗੇ। ਆਓ ਕਾਲੇ ਸੰਘਿਆਂ ਵਾਲੋ।
ਬੱਲੇ ਬੱਲੇ ਕਰਵਾ ਗਿਆ ਹੈ। ਲੱਭੀ ਨੰਨੀ ਸੋਨੀ ਦੀ ਜੋੜੀ ਨੇ ਸਿਰਾ ਕਰਾਇਆ ਏ। ਕਿੰਦਾ ਯਾਰ ਆੜਤੀਆ ਸਾਡਾ
ਅਮਰੀਕਿਓਂ ਆਇਆ ਏ, ਅਮਰੀਕਿਓਂ ਆਇਆ ਏ। ਆਓ ਕਹਿੰਦੇ ਵੱਡਾ ਵੀਰ ਅਮਰੀਕਾ ਤੋਂ ਆਇਆ ਹੋਇਆ। ਬਰੇਬਰ ਕਹਿੰਦੇ ਆ ਸਵਾਦ ਵੱਖਰਾ ਏ। ਓ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ ਮੇਰੇ ਮਿੱਤਰੋ, ਮੇਲਾ ਬਣ ਗਿਆ ਮੇਰੇ ਮਿੱਤਰੋ। ਇੱਧਰ ਕਹਿੰਦੇ ਖੁਸ਼ੀ ਤੇ ਜਿੱਤਪਾਲ।
ਟੱਕਰ, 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 ਟੱਕਰ। ਨੰਬਰ ਨਕੋਦਰ ਦਾ ਮੇਰੇ ਵੀਰੋ, ਨੰਬਰ ਨਕੋਦਰ ਦਾ।
ਅਗਲੀ ਕਬੱਡੀ ਬੂਰੀਆ ਸ਼ੀਸ਼ਰ ਵਾਲਾ ਮੇਰੇ ਵੀਰੋ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ, ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਜਿਸਮ ਕਠੋਰ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਕਿ ਫੋਕਾ ਫੈਰ ਨਹੀਂ ਜਾਂਦਾ ਜੱਟ ਦੀ ਰਫਲ ਦਨਾਲੀ ਦਾ।
ਓ ਮੇਲਾ ਰੁੜਕੇ ਦਾ, ਪੰਜਾਬ ਦਾ ਪਹਿਲੇ ਨੰਬਰ ਦਾ ਮੇਲਾ ਹੋ ਗਿਆ ਤੇ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਤਾੜੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਇਧਰ ਪਈ ਹੋਈ ਕਬੱਡੀ ਤੇ ਦੋਦੇ ਵਾਲਾ ਘੋੜਾ, ਗੱਭਰੂ ਚੜ੍ਹਦੀਆਂ ਉਮਰਾਂ ਦੇ, ਸੰਦੀਪ ਰੁਪਿੰਦਰ ਦੋਦਾ, ਲਓ ਪਈ ਹੋਈ ਕਬੱਡੀ ਤੇ।
ਅਨੂ, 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 ਸਵਾਦ ਹੈ। ਕਬੱਡੀ ਕਬੱਡੀ ਹੋਈ ਪਈ ਹੈ ਮੇਰੇ ਗੱਲ।
ਲਓ ਕੁਲਵਿੰਦਰ, ਅਗਲੀ ਕਬੱਡੀ ਨੌਜਵਾਨ ਮਾਨਸੇ ਵਾਲਾ ਹੈ। ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ, ਘਰੋਂ ਘਰੀ ਬਾੜ ਤੇ ਸੁੱਚਾ ਤੇ ਮੱਲ ਸੀ, ਸੁੱਚਾ ਤੇ ਮੱਲ ਸੀ, ਸੁੱਚਾ ਤੇ ਮੱਲ ਸੀ।
ਟੱਕਰ।
ਵਾਹ ਵਾਹ ਓ ਕਾਲਿਆ, ਵਾਹ ਓ ਕਾਲਿਆ, ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ।
Ground clear.
ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਅੱਖਾਂ ਬੰਨ੍ਹ ਕੇ ਤੀਰ ਟਿਕਾਣੇ।
ਸਮਾਪਤ।
ਬੋਲੇ ਸੋ ਨਿਹਾਲ।
ਸਿਰਾ, ਪਿਆਰ ਨਾਲ, ਪਿਆਰ ਨਾਲ ਜਾਓ।
ਵਾਹ ਜੀ ਵਾਹ।
ਪਿਆਰ ਨਾਲ, ਪਿਆਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।